ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਇਨਸਾਨੀਅਤ ਦੇ ਨਾਤੇ ਜੋ ਵੀ ਸਾਡੇ ਨਾਲ ਲੋਕ ਖੜੇ ਆ, ਸਮੂਹ ਪੰਜਾਬ ਵਾਸੀ, ਸਮੂਹ ਭਾਰਤ ਵਾਸੀ ਤੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਜਿਹੜੇ ਲੋਕ ਸਾਡੇ ਨਾਲ ਖੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਸੀਪੀ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਜੋ ਜੋ ਤੁਹਾਡੀਆਂ ਮੰਗਾਂ ਨੇ, ਅਸੀਂ ਉਹਨਾਂ ਤੇ ਪੂਰੀ ਕਾਰਵਾਈ ਕਰਾਂਗੇ। ਜੇਕਰ ਕੋਈ ਕਾਰਵਾਈ ਉੱਤੇ ਨਹੀਂ ਹੁੰਦੀ, ਫਿਰ ਅਸੀਂ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ, ਲੋਕਾਂ ਸਾਹਮਣੇ ਬੇਨਤੀ ਕਰਾਂਗੇ, ਫਿਰ ਲੋਕ ਸਾਡੇ ਨਾਲ ਖੜਨ। ਫਿਲਹਾਲ ਤੱਕ ਜੋ ਹੈ ਸ਼ਾਂਤੀ ਬਣਾਈ ਰੱਖਣ, ਕੋਈ ਵੀ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਵੇਂ ਕਿ ਮੁਲਾਜ਼ਮ ਨੂੰ, ਮੁਲਜ਼ਮ ਜੋ ਹੈ, ਦੋਸ਼ੀ ਹੈ, ਉਹਨੂੰ ਅੱਜ ਪੇਸ਼ ਕਰਨਾ ਹੈ ਕੋਰਟ ਦੇ ਵਿੱਚ, ਹਨਾ, ਕੋਈ ਉਹਦੇ ਨਾਲ ਕੋਈ ਇਦਾਂ ਦੀ ਘਟਨਾ ਨਾ ਵਾਪਰੇ ਜਿਹਦੇ ਨਾਲ ਦੋਸ਼ੀ ਨੂੰ ਫਾਇਦਾ ਹੋਵੇ। ਅਸੀਂ ਉਸ ਨੂੰ ਦੋਸ਼ੀ ਸਾਬਤ ਕਰਕੇ ਉਸ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹਾਂ, ਫਾਇਦਾ ਨਹੀਂ ਪਹੁੰਚਾਉਣਾ ਚਾਹੁੰਦੇ, ਕਿਉਂਕਿ ਉਸ ਦਿਨ ਵੀ ਜਿਵੇਂ ਉਹ 'ਤੇ ਤੇਲ ਪਾ ਕੇ ਅੱਗ ਲਾਉਣ ਲੱਗੇ, ਘਰ ਨੂੰ ਅੱਗ ਲਾਉਣ ਲੱਗੇ, ਅਸੀਂ ਰੋਕਿਆ, ਹੱਥ ਜੁੜੇ, ਇਦਾਂ ਦਾ ਕੰਮ ਨਾ ਕਰੋ।
ਸਜ਼ਾ
ਅਸੀਂ ਦੋਸ਼ੀ ਨੂੰ ਇੱਕ ਦਿਨ ਮਾਰ ਕੇ ਖਤਮ ਨਹੀਂ ਕਰਨਾ ਚਾਹੁੰਦੇ, ਅਸੀਂ ਉਸ ਨੂੰ ਤਿਲ ਤਿਲ ਰੋਜ਼ ਰੋਜ਼ ਹੀ ਮਰੇ, ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦੇ, ਰੋਜ਼ ਹੀ ਮਰੇ ਔਰ ਉਹਨੂੰ ਫਾਂਸੀ ਦੀ ਸਜ਼ਾ ਹਾਂ, ਤੇ ਤਾਂ ਕਿ ਦੋਸ਼ੀ ਜਿਹੜੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਕਾਰਵਾਈ ਜਿਹੜੀ ਹੈ।
ਇਹੋ ਜਿਹੇ ਲੋਕਾਂ ਨੂੰ ਸਿੱਖਿਆ।
ਕਨਵੇ ਕਰਦੀ ਹਾਂ ਜੀ।
ਮੈਮ, ਥੋੜਾ ਹਲਕਾ ਜਿਹਾ।
ਫਿਰ ਤੁਹਾਨੂੰ
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਨਹੀਂ, ਨਹੀਂ, ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਹੈ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ
ਏਐਸਆਈ ਮੰਗਲ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ, ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ, ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ।
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ?
ਦੱਸ ਦਾਂਗੇ, ਦੱਸ ਦਾਂਗੇ।
ਪਿੱਛੇ ਪਲੀਜ਼ ਪਿੱਛੇ। 3 ਦਿਨ ਬਾਅਦ ਪੁਲਿਸ ਕਮਿਸ਼ਨਰ ਪਹੁੰਚਦੇ ਆ ਘਰ।
ਪਿੱਛੇ।
ਸੁੱਤੀ ਪਈ ਹੈ, ਉਹਨਾਂ ਨੂੰ ਜਗਾਇਆ ਜਾਵੇ। ਸਾਰੀ ਮਹਿਲਾਵਾਂ ਨੂੰ ਇਹੀ ਆਗਰਾ ਹੈ ਕਿ ਅੱਗੇ ਆਉਣ ਤੇ ਆ ਕੇ ਇੱਕ ਵਾਰ ਇੱਥੇ ਪ੍ਰੋਟੈਸਟ ਕੀਤਾ ਜਾਵੇ ਤੇ ਸੁੱਤੀ ਸਰਕਾਰ ਨੂੰ ਜਗਾਇਆ ਜਾਵੇ ਤੇ ਸਾਨੂੰ ਕੁੜੀ ਨੂੰ ਇਨਸਾਫ।
ਸਰ, ਇੰਡੀਆ ਦੀ ਮੀਡੀਆ ਪਲੀਜ਼ ਤੁਸੀਂ ਦੱਬਿਓ ਨਾ। ਤੁਸੀਂ ਅੱਗੇ ਇਹ ਜਿਹੜਾ ਹੈਗਾ, ਹਰ ਇੱਕ ਹੈਡਲਾਈਨ
ਤੁਸੀਂ ਪੁਲਿਸ ਨੂੰ ਜਗਾਓ, ਪੁਲਿਸ ਨੂੰ ਜਗਾਓ।
ਇਹੀ ਹੈ, ਪੁਲਿਸ ਦਾ ਅਸੀਂ ਤਾਂ ਇਹੀ ਕਹਿ ਕੇ ਆਏ ਹਾਂ, ਮੁਰਦਾਬਾਦ ਹੈ। ਸਾਡੇ ਲਈ ਤਾਂ ਇੱਕ ਤਰੀਕੇ ਦੀ ਮੁਰਦਾਬਾਦ ਹੈ ਪੁਲਿਸ, ਕਿ ਜਿਹਨੇ ਜਿਸ ਟਾਈਮ ਤੇ ਲੋੜ ਸੀ, ਉਦੋਂ ਜਦੋਂ ਪੁਲਿਸ ਸੀਗੀ ਨਹੀਂ, ਤਾਂ ਫਿਰ ਅਸੀਂ ਉਹਨਾਂ ਦਾ ਕੀ ਹੀ ਸਮਰਥਨ ਕਰਾਂਗੇ? ਅਸੀਂ ਤਾਂ ਉਹਨਾਂ ਦੇ ਬਿਲਕੁਲ ਇਸ ਟਾਈਮ ਖਿਲਾਫ ਆ। ਉਹ ਸਾਡੇ ਲਈ ਤਾਂ ਬਿਲਕੁਲ ਜ਼ੀਰੋ ਹੈ ਕਿ ਜਦੋਂ ਉਹਨਾਂ ਨੇ ਕੁੜੀ ਪਤਾ ਲੱਗ ਗਿਆ ਕਿ ਕੁੜੀ 4 ਵਜੇ ਅੰਦਰ ਜਾ ਚੁੱਕੀ ਹੈ, ਦੇਖ ਰਿਹਾ ਹੈ ਸੀਸੀਟੀਵੀ ਦੇ ਅੰਦਰ ਕਿ ਬੱਚਾ ਬਾਹਰ ਆਇਆ ਨਹੀਂ, ਤਾਂ ਕਿਉਂ ਇੰਨੀ ਦੇਰੀ ਕੀਤੀ ਗਈ? ਕਿਉਂ ਉਸ ਬੱਚੇ ਨੂੰ ਬਾਹਰ ਕਿਉਂ ਨਹੀਂ ਕੱਢਿਆ ਗਿਆ ਉਸ ਟਾਈਮ ਤੇ? ਬਚ ਸਕਦੀ ਸੀ ਉਹ ਬੱਚੀ, ਜੇ ਉਹ ਬਚਾਉਣਾ ਚਾਹੁੰਦੇ।
ਠੀਕ ਹੈ, thank you.
ਮੈਂ ਐਡਵੋਕੇਟ ਤਮੰਨਾ ਹਾਂ ਤੇ ਅਸੀਂ ਪਹਿਲਾਂ ਪ੍ਰੋਟੈਸਟ ਕਰਕੇ ਆਏ ਹਾਂ ਡਾਕਟਰ BR Ambedkar ਚੌਂਕ ਤੇ। ਜਿੰਨੇ ਮੇਰੇ ਨਾਲ ਕੁੜੀਆਂ, ਸਭ ਨੇ ਪ੍ਰੋਟੈਸਟ ਕੀਤਾ ਹੈ ਅਗੇਂਸਟ ਸਰਕਾਰ, ਅਗੇਂਸਟ ਜੋ ਪੁਲਿਸ ਕਰਮੀ ਸੀ ਉਹਨਾਂ ਤੇ, ਪੰਜਾਬ ਪੁਲਿਸ ਦੇ ਅਗੇਂਸਟ ਕੀਤਾ ਹੈ ਕਿ ਜਦੋਂ ਇਹ ਪਹਿਲਾਂ ਆ ਚੁੱਕੇ ਸੀ 7 ਵਜੇ, ਤੇ ਇਹਨਾਂ ਨੇ ਕਿਉਂ ਨਹੀਂ ਆਪਣੀ ਇਨਵੈਸਟੀਗੇਸ਼ਨ ਕੀਤੀ? ਸਾਡੀ ਇਹੀ ਮੰਗ ਹੈ ਕਿ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਤੇ ਜਿਹੜੇ ਪੁਲਿਸ ਕਰਮੀ ਉੱਥੇ ਸੀਗੇ, ਉਹਨਾਂ ਨੂੰ ਸਸਪੈਂਡ ਨਾ ਕਰਕੇ ਉਹਨੂੰ ਡਿਸਮਿਸ ਕੀਤਾ ਜਾਵੇ, ਤਾਂ ਕਿ ਅੱਗੇ ਵੀ ਜਿੰਨੇ ਵੀ ਪੁਲਿਸ ਕਰਮੀ ਨੇ, ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਨ, ਕਿਉਂਕਿ ਉਹ ਪਬਲਿਕ ਸਰਵੈਂਟ ਨੇ। ਜੇ ਪਬਲਿਕ ਹੀ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ ਹੈ, ਜੇ ਕੁੜੀਆਂ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ, ਫਿਰ ਕਿੱਥੇ ਸੇਫ ਹੋਣਗੀਆਂ? ਆਸ ਪੜੋਸ ਦੇ ਵਿੱਚ ਨਹੀਂ ਸੇਫ ਨਹੀਂ ਹੈਗੀਆਂ, ਜਿਨ੍ਹਾਂ ਨੂੰ ਆਪਾਂ ਅਸੀਂ ਚਾਚੇ, ਤਾਏ, ਆਪਣਾ ਭਰਾ ਕਹਿੰਦੇ ਹਾਂ। ਜੇ ਅਸੀਂ ਉਹਨਾਂ ਨਾਲ ਨਹੀਂ ਸੇਫ, ਅਸੀਂ ਕਿੱਥੇ ਸੇਫ ਹੋਵਾਂਗੇ? ਕਦੋਂ ਕੁੜੀਆਂ ਸੇਫ ਹੋਣਗੀਆਂ? ਕਦੋਂ ਤੱਕ ਅਸੀਂ ਕੈਂਡਲ ਮਾਰਚ ਕਰਾਂਗੇ? ਕਦੋਂ ਤੱਕ ਸਰਕਾਰ ਕੋਲੋਂ ਮੰਗ ਕਰਦੇ ਰਵਾਂਗੇ ਕਿ ਸਾਨੂੰ ਇਨਸਾਫ ਦਿਓ, ਸਾਨੂੰ ਜਸਟਿਸ ਦਿਓ? ਕਦੋਂ ਮਿਲੂਗਾ? ਇਹੋ ਜਿਹੇ ਜਿੱਦਾਂ ਨਾਗਾਲੈਂਡ 'ਚ ਹੋਇਆ ਸੀ, ਇੱਕ ਕੇਸ ਹੋਇਆ, ਉਹਨਾਂ ਨੇ ਉਹਨੂੰ ਸਾਹਮਣੇ ਦਰਖਤ ਤੇ ਜਲਾ ਕੇ ਫੂਕ ਦਿੱਤਾ ਉਹਨੂੰ। ਤੇ ਇੱਥੇ ਕਿਉਂ ਨਹੀਂ ਇਹੋ ਜਿਹੇ? ਉਸ ਤੋਂ ਬਾਅਦ ਕੋਈ ਉੱਥੇ ਕੇਸ ਨਹੀਂ ਹੋਇਆ, ਤੇ ਇੰਡੀਆ 'ਚ ਕਿਉਂ ਨਹੀਂ ਇਹ ਚੀਜ਼ਾਂ ਹੋ ਰਹੀਆਂ? ਕਿਉਂ Punjab 'ਚ ਨਹੀਂ?
ਬਹੁਤ ਸਾਰੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ। ਪੁਲਿਸ ਮੁਲਾਜ਼ਮ ਜਿਸ ਨੇ ਡਿਊਟੀ ਸਹੀ ਨਹੀਂ ਕੀਤੀ, ਉਸ ਦੇ ਉੱਪਰ ਪਰਚਾ ਦਰਜ ਨਹੀਂ ਹੋਇਆ। ਦੂਸਰਾ ਸਵਾਲ, ਮਹਿਲਾ ਪੁਲਿਸ ਕਮਿਸ਼ਨਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਲਈ ਪਹੁੰਚਦੀ ਹੈ, ਪਰ ਫਿਰ ਆਸ਼ਵਾਸਨ ਦਿੱਤਾ ਜਾਂਦਾ ਕਿ ਕਾਰਵਾਈ ਕੀਤੀ ਜਾਵੇਗੀ।
ਕਦੋਂ ਕਾਰਵਾਈ ਕੀਤੀ ਜਾਵੇ? ਕਦੋਂ? ਕਦੋਂ ਚਾਰ ਧੀਆਂ ਹੋਰ ਮਰਨਗੀਆਂ, ਉਦੋਂ ਕਰੋਗੇ ਕਾਰਵਾਈ? ਕਦੋਂ ਕਰਨੀ ਹੈ ਕਾਰਵਾਈ?
ਚੀਜ਼ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਇਦਾਂ ਦੇ ਕੇਸ ਹੁੰਦੇ, ਲੰਬਾ ਸਮਾਂ ਅਦਾਲਤਾਂ ਦੇ ਵਿੱਚ
ਕਿਉਂ? ਇਹੀ ਤਾਂ ਸਾਡੀ ਮੰਗ ਹੈ ਕਿ ਸਪੀਡੀ ਟ੍ਰਾਇਲ ਕਰੋ। ਤੁਸੀਂ 3-3, 4-4 ਸਾਲ ਲਾ ਦਿੰਦੇ ਹੋ ਕਿ ਇੱਕ ਕੁੜੀ ਨੂੰ ਇਨਸਾਫ ਦੇਣ ਲਈ। ਕਦੋਂ ਇਨਸਾਫ ਦੋਗੇ? ਫਿਰ ਕਈ ਤਾਂ ਬਰੀ ਵੀ ਹੋ ਜਾਂਦੇ ਨੇ, ਕਈਆਂ ਨੂੰ ਤੁਸੀਂ ਉਮਰ ਕੈਦ ਸਜ਼ਾ ਦੇ, ਫਿਰ ਉਹ ਛੁੱਟੀ ਲੈ ਕੇ ਬਾਹਰ ਆ ਜਾਂਦੇ ਨੇ। ਕੀ ਫਾਇਦਾ ਇਹੋ ਜਿਹੀ ਸਜ਼ਾ ਦਾ? ਜਿੱਦਾਂ ਉਹ ਕੋਈ ਕੁੜੀ ਧੀ ਕਿਸੇ ਦੀ ਮਰ ਰਹੀ ਹੈ, ਉਹਨੂੰ ਵੀ ਉੱਦਾਂ ਹੀ ਮਾਰਿਆ ਜਾਵੇ। ਸਪੀਡੀ ਟ੍ਰਾਇਲਸ ਹੋਣ।
ਲੱਗਦਾ ਜਿੱਦਾਂ ਸੋਧ ਕੀਤੇ ਜਾ ਰਹੇ ਨੇ ਸੰਵਿਧਾਨ ਦੇ ਵਿੱਚ, ਇਸ ਕਾਨੂੰਨ ਦੇ ਉੱਤੇ ਵੀ ਸੋਧ ਕਰਨਾ ਚਾਹੀਦਾ ਕਿ ਜਿਹੜੀਆਂ ਮਹਿਲਾਵਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲ ਸਕੇ।
ਮੇਰੀ ਤਾਂ ਇਹੀ ਅਪੀਲ ਹੈ। ਮੇਰੀ ਇਹੀ ਅਪੀਲ ਹੈ ਕਿ ਲਾਅ ਐਂਡ ਆਰਡਰ 'ਚ ਕਿ ਥੋੜੇ ਚੇਂਜਸ ਕੀਤੇ ਜਾਣ, ਸਪੀਡੀ ਟ੍ਰਾਇਲ ਹੋਣ, ਜਲਦੀ ਤੋਂ ਜਲਦੀ ਔਰ ਕੜੀ ਤੋਂ ਕੜੀ ਸਜ਼ਾ।
ਪੁਲਿਸ ਕਮਿਸ਼ਨਰ ਨੂੰ ਜਲੰਧਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਦੇ ਅੱਗੇ ਤਾਂ ਸਿਰਫ ਇਹੀ ਬੇਨਤੀ ਹੈ ਕਿ ਕਿਰਪਾ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ, ਤਾਂ ਕਿ ਜਿਹੜੀ ਕੁੜੀਆਂ ਤੁਹਾਡੇ ਹੱਥਾਂ 'ਚ ਨਹੀਂ ਸੇਫ ਰਹਿਣਗੀਆਂ ਤਾਂ ਕਿਹਨਾਂ ਦੇ ਹੱਥਾਂ 'ਚ ਸੇਫ ਹੈ? ਤੇ ਤੁਸੀਂ 7 ਵਜੇ ਆਏ, ਕੀ ਪਤਾ ਤੁਸੀਂ ਇੱਕ ਵਾਰ ਇਨਵੈਸਟੀਗੇਸ਼ਨ ਕਰ ਲੈਂਦੇ ਚੰਗੀ ਤਰੀਕੇ ਨਾਲ, ਜੇ ਬਾਥਰੂਮ 'ਚ ਕੁੜੀ ਬਾਅਦ 'ਚੋਂ ਮਿਲੀ ਹੈ, ਪਹਿਲਾਂ ਮਿਲ ਜਾਂਦੀ।
ਏਐਸਆਈ ਮੰਗਤ ਰਾਮ ਨੂੰ ਲੈ ਕੇ, ਕਾਰਵਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਉਹ ਤਾਂ FIR ਹੋਣ, ਮੈਂ ਤਾਂ ਕਹਿੰਦੀ ਉਹਨਾਂ ਤੇ FIR ਹੋਵੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਬਾਅਦ 'ਚ ਕਿਉਂ ਹੀ ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾਉਣਾ? ਕਿਉਂ ਨਹੀਂ? ਉਹਨਾਂ ਨੂੰ ਡਿਸਮਿਸ ਕਰੋ, ਤਾਂ ਕਿ ਜੇ ਕੱਢਿਆ ਜਾਊਗਾ ਤਾਂ ਹੀ ਦੂਜੇ ਦੇ ਕੰਨਾਂ 'ਚ ਇਹ ਜਾਊਗੀ ਨਾ ਕਿ ਨਹੀਂ, ਸਾਨੂੰ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਉਣੀ।
ਠੀਕ ਠੀਕ, thank you. ਅੱਛਾ।
ਹੋਣ ਦੇ ਨਾਤੇ ਉਹਨਾਂ ਨੇ ਅੱਜ ਪਰਿਵਾਰ ਨੂੰ ਇਹ ਭਰੋਸਾ ਦਵਾਇਆ ਜੀ ਕਿ ਪੁਲਿਸ ਦੇ ਕਾਰਗੁਜ਼ਾਰੀ ਦੇ ਵਿੱਚ ਕੋਈ ਕਮੀ ਕਹਿੰਦੇ ਨਹੀਂ ਛੱਡੀ ਜਾਏਗੀ ਜੀ। ਉਹਨਾਂ ਨੇ ਇਹ ਭਰੋਸਾ ਦਵਾਇਆ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਬਿਲਕੁਲ ਕਲੀਅਰ ਜੋ ਫੇਅਰ ਇਨਵੈਸਟੀਗੇਸ਼ਨ, ਪਰਿਵਾਰ ਨੂੰ ਇਹ ਭਰੋਸਾ ਦਵਾਇਆ ਕਿ ਹਾਂਜੀ, ਤੁਹਾਨੂੰ ਇਨਸਾਫ ਜ਼ਰੂਰ ਮਿਲੇਗਾ।
ਜੀ। ਪਰ ਇੱਕ ਮੰਗ ਕੀਤੀ ਜਾ ਰਹੀ ਹੈ, ਜਿਹੜੇ ਏਐਸਆਈ ਕਾਫੀ ਦੇਰ ਉੱਥੇ ਰਿਹਾ, ਉਹਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਜਾਂਚ ਨਹੀਂ ਕੀਤੀ, ਮੰਗਤ ਰਾਮ, ਉਸ ਨੂੰ ਲੈ ਕੇ ਕੀ ਗੱਲਬਾਤ ਹੋਈ?
ਉਹ ਕਹਿੰਦੇ ਸਾਰਾ ਜੋ ਜੋ ਵੀ ਜੇ ਕਿਸੇ ਨੇ ਵੀ ਕਹਿੰਦੇ ਕੁਤਾਹੀ ਵਰਤੀ ਹੈ ਤੇ ਕਹਿੰਦੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਰੱਖੀ ਜਾਏਗੀ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਜੋ ਹੈ ਕਹਿੰਦੇ ਅਸੀਂ ਬਿਲਕੁਲ ਥੋਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਔਰ ਮੈਂ ਇੱਥੇ ਇੱਕ ਗੱਲ, ਕਿਉਂਕਿ ਵਕੀਲ ਹੋਣ ਦੇ ਨਾਤੇ ਇਹ ਪਰਿਵਾਰ ਜਿਹੜਾ ਹੈ, ਇਹਨਾਂ ਨੂੰ ਇਨਸਾਫ ਮਿਲੇ, ਔਰ ਵਕੀਲ ਹੋਣ ਦੇ ਨਾਤੇ ਇੱਕ ਐਸਾ ਜ਼ਰੂਰ ਹੈ ਕਿ ਪੁਲਿਸ ਦੀ ਜਿਹੜੀ ਕਾਰਜ ਪ੍ਰਣਾਲੀ ਹੈ ਉਹ ਐਸੀ ਰਹਿਣੀ ਚਾਹੀਦੀ ਹੈ ਕਿ ਅੱਜ ਤੇ ਇੱਥੇ ਸਮਾਜ ਇਕੱਠਾ ਹੋ ਗਿਆ, ਕਈ ਜਗ੍ਹਾ ਤੇ ਐਸਾ ਹੈ ਸਮਾਜ ਵੀ ਨਹੀਂ ਇਕੱਠਾ ਹੋ ਪਾਉਂਦਾ ਤੇ ਇਨਸਾਫ ਦੀ ਜ਼ਰੂਰਤ ਰਹਿੰਦੀ ਹੈ।
ਜੀ,
ਔਰ ਜੋ ਭਰੋਸਾ ਇਸ ਵੇਲੇ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਆਇਆ, ਤੇ ਮੈਨੂੰ ਉਮੀਦ ਹੈ ਕਿ ਉਹ ਕਾਰਵਾਈ ਪ੍ਰੋਪਰ ਰਹੇਗੀ। ਔਰ ਅਸੀਂ ਵੀ ਆਪਣੇ ਲੈਵਲ ਤੇ, ਖਾਲਸਾ ਜੀ ਨੇ ਇੱਧਰ ਵਰਿੰਦਰ ਜੀ ਔਰ ਸਾਰਾ ਪਰਿਵਾਰ, ਅਸੀਂ ਸਾਰੇ ਆਪਣੇ ਲੈਵਲ ਤੇ ਵੀ ਜੋ ਪੁਲਿਸ ਦੀ ਕਾਰਵਾਈ ਰਹੇਗੀ, ਉਹ ਜੋ ਆਪਣੇ ਲੈਵਲ ਤੇ ਕਰਨਗੇ, ਅਸੀਂ ਵੀ ਆਪਣੇ ਲੈਵਲ ਤੇ ਦੇਖਦੇ ਰਵਾਂਗੇ ਕਿ ਵਾਕਈ ਫੇਅਰ ਇਨਵੈਸਟੀਗੇਸ਼ਨ ਹੋ ਰਹੀ ਹੈ। ਕਿਤੇ ਕੋਈ ਕਮੀ ਪੇਸ਼ੀ ਹੋਈ ਤੇ ਫੇਰ ਜਿਹੜਾ ਹੈ ਸਾਡੇ ਵੀਰ ਲੱਕੀ ਜੀ ਔਰ ਬਾਕੀ ਸਾਰੇ ਜੋ ਵਰਿੰਦਰ ਜੀ, ਸੁਖਦੇਵ ਜੀ, ਔਰ ਅਸੀਂ ਜੋ ਕਾਨੂੰਨੀ ਰੂਪ ਨਾਲ ਜਿਹੜੀ ਕਾਰਵਾਈ ਕਰਨੀ ਹੋਈ ਉਹ ਮਾਣਯੋਗ ਅਦਾਲਤ ਦੇ ਅੱਗੇ, ਔਰ ਜੋ ਕਿਤੇ ਸਮਾਜਿਕ ਤੌਰ ਤੇ ਜਾਂ ਕਿਤੇ ਵੀ ਰੱਖਣਾ ਹੋਏਗਾ ਉਹ ਮੇਰੇ ਭਰਾ ਆਪਣੇ ਲੈਵਲ ਤੇ।
ਐਡਵੋਕੇਟ ਸਾਹਿਬ, ਪੂਰੇ, ਇੱਕ ਮਿੰਟ, ਇੱਕ ਮਿੰਟ ਸ਼ਰਮਾ ਜੀ, ਪੂਰੇ ਜਲੰਧਰ 'ਚ ਨਹੀਂ, ਪੰਜਾਬ 'ਚ ਨਹੀਂ, ਵਿਦੇਸ਼ਾਂ 'ਚ ਵੀ ਲੋਕਾਂ ਦੇ ਜਿਹੜੇ ਮੈਸੇਜ ਆ ਰਹੇ ਆ ਵੀ ਬਹੁਤ ਗੰਦਾ ਜਿਹੜਾ ਕੰਮ ਕੀਤਾ, ਉਸ ਏਐਸਆਈ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਆ।
ਘਿਨੌਣੀ ਹਰਕਤ।
ਪਰਿਵਾਰ ਦੇ ਨਾਲ ਪੂਰਾ ਪੰਜਾਬ ਖੜਾ ਹੈਗਾ। ਕਿ ਲੱਗਦਾ ਨਹੀਂ ਕਿ ਹੁਣ ਤੱਕ ਪਰਚਾ ਦਰਜ ਏਐਸਆਈ ਦੇ ਉੱਪਰ ਵੀ ਹੋ ਜਾਣਾ ਚਾਹੀਦਾ ਸੀ?
ਬਿਲਕੁਲ ਹੋਣਾ ਚਾਹੀਦਾ ਸੀ ਜੀ। ਔਰ ਜੇ ਹਾਲੇ ਇਸ ਵੇਲੇ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ, ਜਿੱਦਾਂ ਮੈਂ ਦੱਸਿਆ, ਹੁਣੇ ਪੁਲਿਸ ਕਮਿਸ਼ਨਰ ਆਏ ਸੀ ਤੇ ਉਹਨਾਂ ਨੇ ਇਹ ਭਰੋਸਾ ਦਵਾਇਆ ਕਿ ਤੁਹਾਨੂੰ ਪੂਰਾ ਇਨਸਾਫ ਮਿਲੇਗਾ। ਕਿਸੇ ਵੱਲੋਂ ਕੋਈ ਕਮੀ ਰਹੀ ਹੈ, ਕਿਸੇ ਨੇ ਕੋਈ ਅਪਰਾਧ ਕੀਤਾ, ਕਿਸੇ ਨੇ ਕੋਈ ਗਲਤੀ ਕੀਤੀ ਹੈ ਤੇ ਉਹਨੂੰ ਉਸ ਹਿਸਾਬ ਨਾਲ ਡੀਲ ਕੀਤਾ ਜਾਏਗਾ।
ਨਹੀਂ, 1 ਘੰਟੇ ਜਿਸ ਤਰੀਕੇ ਨਾਲ ਦੱਸਿਆ ਗਿਆ ਕਿ ਅੰਦਰ ਚਾਹ ਪੀਤੀ ਹੈ, ਹਾਸਾ ਠੱਠੀਆਂ ਹੋਈਆਂ, ਉਸ ਤੋਂ ਬਾਅਦ ਬਾਹਰ ਆਇਆ ਤੇ ਬਾਹਰ ਆ ਕੇ ਕਹਿੰਦਾ ਕਿ ਵੀ ਅੰਦਰ ਤੁਹਾਡੀ ਬੱਚੀ ਨਹੀਂ ਹੈ, ਪਰ ਪਰਿਵਾਰ ਨੇ ਉਸ ਤੋਂ ਬਾਅਦ 2-3 ਘੰਟੇ ਜਦੋਜਹਿਦ ਕਰਨ ਤੋਂ ਬਾਅਦ ਜਦੋਂ
ਮਹੱਲੇ ਦੇ ਲੋਕਾਂ ਨੇ ਜਿਹੜੀ ਬੋਡੀ ਕੱਢੀ ਉੱਥੋਂ।
ਮਤਲਬ ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਨੇ ਉਸ ਦਿਨ ਕਾਰਵਾਈ ਕੀਤੀ ਜਾਂ ਫਿਰ ਜੋ ਚੀਜ਼ਾਂ ਹੋਈਆਂ, ਤੁਹਾਨੂੰ ਲੱਗਦਾ ਕਿ FIR ਉਸੇ ਦਿਨ ਹੋ ਜਾਣੀ ਚਾਹੀਦੀ ਸੀ, ਕਿਉਂਕਿ ਬਹੁਤ ਵੱਡਾ ਇਹ ਕ੍ਰਾਈਮ ਹੈ?
ਦੇਖੋ, ਇਹ ਪੁਲਿਸ ਦਾ ਪ੍ਰੈਰੋਗੇਟਿਵ ਹੈ FIR ਕਰਨੀ। ਔਰ ਜਿਸ ਵੇਲੇ FIR ਦਾ ਮਤਲਬ ਕੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ। ਜਿਹੜੀ ਫਸਟ ਇਨਫੋਰਮੇਸ਼ਨ ਪਰਿਵਾਰ ਨੇ ਦੇ ਦਿੱਤੀ, ਉਸ ਬੇਸ ਤੇ ਕਾਰਵਾਈ ਨਾਲ ਹੀ ਤੁਰੰਤ ਹੋਣੀ ਚਾਹੀਦੀ ਸੀ। ਪਰ ਹੁਣ ਵੀ ਜਿਹੜਾ ਜੇ ਸਾਨੂੰ ਪੁਲਿਸ ਕਮਿਸ਼ਨਰ ਸਾਹਿਬ ਨੇ ਕੋਈ ਆਸ਼ਵਾਸਨ ਦਿੱਤੇ ਇਸ ਪਰਿਵਾਰ ਨੂੰ ਤੇ ਉਸ ਹਿਸਾਬ ਦੇ ਨਾਲ ਜੇ ਕਾਰਵਾਈ ਹੋਏਗੀ ਤੇ ਠੀਕ ਹੈ, ਨਹੀਂ ਤੇ ਜੋ ਫਿਊਚਰ ਪਲੈਨਿੰਗ ਹੋਏਗੀ, ਮੈਂ ਇਹਨਾਂ ਦਾ ਵਕੀਲ ਹੋਣ ਦੇ ਨਾਤੇ ਜੋ ਮਾਣਯੋਗ ਅਦਾਲਤ ਤੋਂ ਜੋ ਅਸੀਂ ਇਨਸਾਫ ਲੈ ਸਕਾਂਗੇ, ਅਸੀਂ ਉੱਥੇ ਦੀ ਕਾਨੂੰਨੀ ਕਾਰਵਾਈ ਪ੍ਰੋਪਰ ਕਰਾਂਗੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਪਬਲਿਕ ਦੇ ਵਿੱਚ ਬਹੁਤ ਰੋਸ਼ ਦੇਖਣ ਨੂੰ ਮਿਲ ਰਿਹਾ।
ਪਬਲਿਕ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਔਰ ਕਾਨੂੰਨੀ ਲੜਾਈ ਵੀ ਲੜੀ ਜਾਏਗੀ। ਜਿੱਥੇ ਤੱਕ ਗੱਲ ਹੈ ਕਿ ਸਮਾਜ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਅਪਰਾਧ ਹੁੰਦਾ, ਇਹ ਸਾਡੀ ਵੀ ਜ਼ਿੰਮੇਵਾਰੀ ਹੈ ਕਿ ਅਸੀਂ ਜਿਹੜਾ ਆਪਣੇ ਪੱਧਰ ਦੇ ਉੱਤੇ ਇਹ ਆਵਾਜ਼ ਜਿੱਥੇ ਤੱਕ ਚੱਕੀ ਹੈ ਤੇ ਇਹਨਾਂ ਦਾ ਇਹ ਸਾਥ ਜ਼ਰੂਰ ਦਈਏ ਕਿ ਕਿਤੇ ਅਸੀਂ ਜੋ ਪਰਿਵਾਰ ਦੇ ਵੱਲੋਂ ਵੀ ਇਹ ਅਪੀਲ ਹੈ, ਕਿਤੇ ਕੋਈ ਐਸਾ ਗਲਤੀ ਨਾ ਕਰ ਵੀ ਹੋ ਜਾਵੇ ਜਿਹਦੇ ਕਰਕੇ ਦੂਜੀ ਧਿਰ ਨੂੰ ਫਾਇਦਾ ਹੋ ਜਾਵੇ ਕਿ ਹਾਂਜੀ ਜੀ ਦੇਖੋ ਸਾਡਾ ਇਹ ਨੁਕਸਾਨ ਹੋ ਗਿਆ। ਅਸੀਂ ਇਹ ਚਾਹੁੰਦੇ ਹਾਂ ਕਿ ਕਾਨੂੰਨੀ ਰੂਪ ਦੇ ਨਾਲ ਸਾਰੀ ਫਾਈਟ ਹੋਵੇ ਔਰ ਕਾਨੂੰਨੀ ਰੂਪ ਨਾਲ ਜੋ ਹੈ ਇਨਸਾਫ ਮਿਲੇ। ਦੇਸ਼ ਦੇ ਕਾਨੂੰਨ ਤੇ ਪਰਿਵਾਰ ਨੂੰ ਪੂਰਾ ਭਰੋਸਾ ਹੈ।
ਜੀ।
ਸਰ, ਫਾਸਟ ਟਰੈਕ ਕੋਰਟ ਦੇ ਵਿੱਚ ਮਾਮਲਾ ਲੈ ਕੇ ਜਾਣ ਵਾਸਤੇ
ਸਰ, ਇਹਦੇ ਚ ਪਹਿਲੇ ਹੀ ਪੌਕਸੋ ਕੋਰਟ ਆਲਰੇਡੀ ਹੈਗੀ ਹੈ ਔਰ ਉੱਥੇ ਇਹ ਮਾਮਲਾ ਜਾਣਾ ਹੈ। ਹੁਣ ਦੇਖਿਆ ਇਹ ਜਾਣਾ ਕਿ ਪੁਲਿਸ ਦੀ ਜਿਹੜੀ ਚਲਾਨ ਚਾਰਜ ਸ਼ੀਟ ਜਿਹੜਾ ਉਹ ਕਿੰਨੀ ਛੇਤੀ ਪੇਸ਼ ਹੁੰਦਾ ਔਰ ਉਹ ਚਾਰਜ ਸ਼ੀਟ ਦੇ ਵਿੱਚ ਕਿੰਨੀ ਮੁਸਤੈਦੀ ਦੇ ਨਾਲ ਪ੍ਰੋਪਰ ਜਿਹੜੀ ਆ ਚਾਰਜ ਸ਼ੀਟ ਪੇਸ਼ ਹੁੰਦੀ ਆ, ਉਹਦੇ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਛੱਡੀ ਜਾਂਦੀ। ਉਸ ਵਾਸਤੇ ਪਰਿਵਾਰ ਵੀ ਔਰ ਮੈਂ ਵੀ ਆਪਣੇ ਪੱਧਰ ਤੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਲੋੜ ਹੋਏਗੀ, ਅਸੀਂ ਪੁਲਿਸ ਦਾ ਸਹਿਯੋਗ ਕਰਾਂਗੇ। ਪਰ ਦੂਜੇ ਪਾਸੇ ਸਾਨੂੰ ਪੁਲਿਸ ਤੋਂ ਵੀ ਉਮੀਦ ਹੈ ਕਿ ਜਿਹੜੀ ਸਾਨੂੰ ਇਹ ਇਨਸਾਫ ਦੀ ਲੜਾਈ ਦੇ ਵਿੱਚ ਪੁਲਿਸ ਤੋਂ ਵੀ ਉਹੀ ਸਹਿਯੋਗ ਮਿਲੇਗਾ ਜਿਸ ਵਾਸਤੇ ਪੁਲਿਸ ਤੰਤਰ ਹੋਂਦ ਵਿੱਚ ਆਇਆ ਹੈ ਕਿ ਹਾਂਜੀ, ਦੇਸ਼, ਸਮਾਜ, ਸੂਬੇ ਔਰ ਇੱਕ ਇੱਕ ਪ੍ਰਾਣੀ ਦੀ ਰੱਖਿਆ ਕਰਨਾ।